ਵਾਹ ਦੁਨੀਆ ਨੂੰ ਸਿਰਜਣਹਾਰੇ, ਤੂੰ ਜੋ ਖੇਲ ਰਚਾਇਆ ਏ। ਰਿਸ਼ੀ ਮੁਨੀ ਅਵਤਾਰ ਔਲੀਆਂ, ਤੇਰਾ ਅੰਤ ਨਾ ਪਾਇਆ ਏ।
ਤੇਰਾ ਅੰਤ ਕਿਸੇ ਨਹੀਂ ਪਾਇਆ, ਸਭ ਤੇਰੇ ਤੋਂ ਹਾਰੇ ਨੇ। ਵਾਹ ਮੇਰੇ ਦਾਤਾ, ਵਾਹ ਮੇਰੇ ਸਾਹਿਬਾ, ਤੇਰੇ ਰੰਗ ਨਿਆਰੇ ਨੇ।
ਵਾਹ ਦੁਨੀਆ ਦੇ ਸਿਰਜਣਹਾਰੇ, ਤੂੰ ਜੋ ਖੇਲ ਰਚਾਇਆ ਏ। ਰਿਸ਼ੀ ਮੁਨੀ ਅਵਤਾਰ ਔਲੀਆਂ, ਤੇਰਾ ਅੰਤ ਨਾ ਪਾਇਆ ਏ।
ਤੇਰਾ ਅੰਤ ਕਿਸੇ ਨਹੀਂ ਪਾਇਆ, ਸਭ ਤੇਰੇ ਤੋਂ ਹਾਰੇ ਨੇ। ਵਾਹ ਮੇਰੇ ਦਾਤਾ, ਵਾਹ ਮੇਰੇ ਸਾਹਿਬਾ, ਤੇਰੇ ਰੰਗ ਨਿਆਰੇ ਨੇ।
ਤੂੰ ਚਾਹੇ ਤਾਂ ਪਲ ਦੇ ਅੰਦਰ, ਤੂੰ ਚਾਹੇ ਤਾਂ ਪਲ ਦੇ ਅੰਦਰ ਤਖਤ ਬਹਾ ਦੇ ਕੀਰਾਂ ਨੂੰ, ਗਲੀਆਂ ਦੇ ਵਿੱਚ ਮੰਗਣ ਲਾ ਦੇ ਬੰਦੇ ਸ਼ੇਖ ਅਮੀਰਾਂ ਨੂੰ।
ਅਰਸ਼ਾਂ ਉੱਤੇ ਉੱਡਦੇ ਜਿਹੜੇ ਧਰਤੀ ਪਟਕਾ ਕੇ ਮਾਰੇ ਨੇ। ਵਾਹ ਮੇਰੇ ਦਾਤਾ, ਵਾਹ ਮੇਰੇ ਸਾਹਿਬਾ, ਤੇਰੇ ਰੰਗ ਨਿਆਰੇ ਨੇ।
ਤੇਰੇ ਹੁਕਮ ਬਿਨਾ ਮੇਰੇ ਪ੍ਰੀਤਮ, ਤੇਰੇ ਹੁਕਮ ਬਿਨਾ ਮੇਰੇ ਪ੍ਰੀਤਮ, ਪੱਤਾ ਵੀ ਨਾ ਹੱਲ ਸਕੇ। ਸੂਰਜ ਚੰਦ ਸਿਤਾਰੇ ਪਾਣੀ, ਇੱਕ ਪਲ ਹਵਾ ਨਾ ਚੱਲ ਸਕੇ।
ਜੋ ਬ੍ਰਹਮੰਡ ਵਿੱਚ ਨਜ਼ਰੀ ਆਵਣ, ਜੋ ਬ੍ਰਹਮੰਡ ਵਿੱਚ ਨਜ਼ਰੀ ਆਵਣ, ਥੰਮਾਂ ਬਿਨ ਖਲਿਆਰੇ ਨੇ। ਵਾਹ ਮੇਰੇ ਦਾਤਾ, ਵਾਹ ਮੇਰੇ ਦਾਤਾ, ਤੇਰੇ ਰੰਗ ਨਿਆਰੇ ਨੇ।
ਜਰੇ ਜਰੇ ਵਿੱਚ ਤੂੰ ਹੀ ਤੂੰ ਹੀ, ਜਰੇ ਜਰੇ ਵਿੱਚ ਤੂੰ ਹੀ ਤੂੰ ਹੀ, ਤੇਰੀਆਂ ਬੇਪਰਵਾਹੀਆਂ ਨੇ। ਪਰ ਉਹ ਵੇਖੇ ਵੇਖਣ ਵਾਲੀਆਂ ਅੱਖੀਆਂ ਜਿਸ ਨੂੰ ਲਾਈਆਂ ਨੇ।
ਓ ਤੇਰੇ ਭਗਤ ਤੇਰੇ ਤੋਂ ਜਾਂਦੇ, ਤੇਰੇ ਭਗਤ ਤੇਰੇ ਤੋਂ ਜਾਂਦੇ, ਤਾਈਓ ਹੀ ਬਲਹਾਰੇ ਨੇ। ਵਾਹ ਮੇਰੇ ਦਾਤਾ, ਵਾਹ ਮੇਰੇ ਸਾਹਿਬਾ, ਤੇਰੇ ਰੰਗ ਨਿਆਰੇ ਨੇ।
ਤੂੰ ਭਗਤਾਂ ਦੀ ਰਾਖੀ ਕੀਤੀ, ਤੂੰ ਭਗਤਾਂ ਦੀ ਰਾਖੀ ਕੀਤੀ, ਸਮੇਂ ਸਮੇਂ ਤੇ ਆ ਕੇ ਤੇ ਤੱਤੇ ਥੰਮ ਤੇ ਆਣ ਖੜ ਗਿਆ, ਕੀੜੀ ਰੂਪ ਬਣਾ ਕੇ ਤੇ।
ਤੂੰ ਭਗਤਾਂ ਦੀ ਰਾਖੀ ਬਦਲੇ ਰੂਪ ਅਨੇਕਾਂ ਧਾਰੇ ਨੇ। ਵਾਹ ਮੇਰੇ ਦਾਤਾ, ਵਾਹ ਮੇਰੇ ਸਾਹਿਬਾ, ਤੇਰੇ ਰੰਗ, ਤੇਰੇ ਰੰਗ, ਤੇਰੇ ਖੇਲ ਨਿਆਰੇ ਨੇ।
ਹਰ ਥਾਂ ਉੱਤੇ ਤੂੰ ਹੀ ਤੂੰ ਹੀ, ਜਦ ਕੋਈ ਸਿਦਕ ਬਣਾ ਲੈਂਦਾ, ਸੱਚੇ ਹਿਰਦੇ ਵਾਲਾ ਤੈਨੂੰ ਹਰ ਥਾਂ ਉੱਤੇ ਪਾ ਲੈਂਦਾ।
ਤੂੰ ਧੰਨੇ ਨੂੰ ਪੱਥਰਾਂ ਵਿੱਚੋਂ, ਤੂੰ ਧੰਨੇ ਨੂੰ ਪੱਥਰਾਂ ਵਿੱਚੋਂ ਦਿੱਤੇ ਆਣ ਦਿਦਾਰੇ ਨੀ। ਵਾਹ ਮੇਰੇ ਦਾਤਾ, ਵਾਹ ਮੇਰੇ ਸਾਹਿਬਾ, ਤੇਰੇ ਰੰਗ ਨਿਆਰੇ ਨੀ।
ਮੈਂ ਮੂਰਖ ਕੀ ਜਾਣਾ ਮੇਰੇ ਪ੍ਰੀਤਮ, ਮੈਂ ਮੂਰਖ ਕੀ ਜਾਣਾ ਮੇਰੇ ਪ੍ਰੀਤਮ, ਤੇਰੀ ਇਸ ਵਡਿਆਈ ਨੂੰ। ਕਿਰਪਾ ਕਰਕੇ ਰਾਹੇ ਪਾ ਦੋ ਰਾਹੋਂ ਭੁੱਲੇ ਰਾਹੀ ਨੂੰ।
ਓ ਗੁਰਮੁਖ ਤੇ ਦਲਬੀਰੇ ਤੈਥੋਂ, ਗੁਰਮੁਖ ਤੇ ਦਲਬੀਰੇ ਤੈਥੋਂ ਜਾਂਦੇ ਵਾਰੇ ਵਾਰੇ ਨੀ। ਵਾਹ ਮੇਰੇ ਦਾਤਾ, ਵਾਹ ਮੇਰੇ ਦਾਤਾ, ਤੇਰੇ ਰੰਗ, ਤੇਰੇ ਰੰਗ, ਤੇਰੇ ਰੰਗ ਨਿਆਰੇ ਨੇ।